ਨਹੀਂ ਤੁਹਾਡੇ ਤੋਂ। ਅਸੀਂ ਤੇ ਘਰਾਂ ਦੇ ਕੰਮ ਵੀ ਕਰਦੇ ਆਂ ਤੇ ਆਪ ਇਹ ਮਿਲ ਗਿਲ ਰਹਿੰਦੇ ਆ ਤੇ ਅਸੀਂ ਵਿਚਾਰੀਆਂ ਘਰ ਰਹਿ ਜਾਂਦੇ ਆਂ। ਤੇ ਬਹੁਤ ਹੀ ਖੁਸ਼ੀ ਹੋਈ। ਬਾਕੀ ਵੇਖੋ, ਸਾਰਿਆਂ ਨੂੰ ਪਤਾ ਵੀ ਅੱਜ ਆਪਾਂ ਕਿਸ ਸੰਬੰਧ 'ਚ ਇੱਥੇ ਆਪਾਂ ਜਿਹੜੀ ਆਪਣੀ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸੰਮਤੀ ਦੀ, ਜਿਹਦੇ ਵਿੱਚ ਆਪਾਂ ਵਲਟੋਹਾ ਸਾਹਿਬ ਨੇ ਸਮਝੋ ਜਾਂ ਅਕਾਲੀ ਦਲ ਨੇ ਬਹੁਤ ਹੀ ਵਧੀਆ ਬੇਦਾਗ ਦੋਵੇਂ ਹੀ ਆਪਣੇ ਲੀਡਰ ਚੁਣੇ ਆ। ਇੱਕ ਹੈਗਾ ਵਾ ਸਰਦਾਰ ਸਰਜੀਤ ਸਿੰਘ ਸੀਤਲ ਵਲਟੋਹਾ ਤੇ ਦੂਜਾ ਵੀਰ ਆ ਸਰਦਾਰ ਜਰਨੈਲ ਸਿੰਘ ਬਹਾਦਰ ਨਗਰ। ਬਹੁਤ ਹੀ ਪਾਰਟੀ ਨਾਲ ਲਾਇਲ, ਵਫਾਦਾਰ, ਸ਼ੁਰੂ ਤੋਂ ਹੀ ਇਹ ਅਕਾਲੀ ਪਰਿਵਾਰ ਨੇ ਤੇ ਕੱਟੜ ਪਰਿਵਾਰ ਨੇ ਤੇ ਇਹਨਾਂ ਨੇ ਬਿਨਾਂ ਕਿਸੇ ਕੋਈ ਡਿਮਾਂਡ ਰੱਖਿਆ, ਬਿਨਾਂ ਸ਼ਰਤ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ ਬਹੁਤ ਜ਼ਿਆਦਾ, ਦਿਨ ਰਾਤ, ਹਰ ਇਲੈਕਸ਼ਨ 'ਚ ਵੀ ਅੱਗੋਂ ਪਿੱਛੋਂ। ਇਹ ਡਿਜ਼ਰਵ ਕਰਦੇ ਸੀਗੇ। ਦੂਜੀ ਗੱਲ ਇਹ ਆ ਵੀ ਅੱਗੇ ਵੀ ਦੇਖੋ ਬਲਾਕ ਸੰਮਤੀਆਂ ਵੀ ਆਉਂਦੀਆਂ ਰਹੀਆਂ, ਜ਼ਿਲ੍ਹਾ ਪ੍ਰੀਸ਼ਦ ਵੀ ਆਉਂਦੀ ਰਹੀ, ਲੜਦੇ ਆਪਾਂ ਰਹੇ ਆ, ਚਲੋ ਲਾਈਟਲੀ ਲੈ ਲੈਂਦੇ ਰਹੇ ਆ ਵੀ ਇਹ ਇਲੈਕਸ਼ਨਾਂ, ਇਹ ਕਿ ਛੋਟੀਆਂ ਇਲੈਕਸ਼ਨਾਂ ਨਹੀਂ ਆ। ਕਿੰਨੇ ਪਿੰਡ ਆਉਂਦੇ ਜ਼ਿਲ੍ਹਾ ਪ੍ਰੀਸ਼ਦ 'ਚ, ਬਲਾਕ ਸੰਮਤੀ 'ਚ ਕਿੰਨੇ ਪਿੰਡ ਆਉਂਦੇ, ਕਿੰਨੇ ਕਿੰਨੇ ਵੇਖੋ ਪਿੰਡ ਆਉਂਦੇ ਆ। ਤੇ ਸਰਕਾਰ ਨੇ ਵੇਖੋ ਜੇ ਸਾਰੀਆਂ ਆਪਣੀਆਂ ਉਮੀਦਵਾਰਾਂ ਦੇ ਕਾਗਜ਼ ਹੀ ਉਡਾਤੇ, ਇਹਦੇ ਪਿੱਛੇ ਕਾਰਨ ਆ ਨਾ ਕੋਈ। ਉਹਨਾਂ ਨੂੰ ਖਤਰਾ ਸੀ ਵੀ 27 ਦੇ ਵਿੱਚ ਤੇ ਸਾਡੀ ਹੇਠੀ ਹੋਣੀ ਹੋਣੀ ਆ, 27 ਦੇ ਵਿੱਚ ਤੇ ਸਾਡੀ ਜੋ ਵੀ ਹੋਣਾ ਹਾਲ, ਇਹ ਆ ਵੀ ਆਹ ਸਾਲ ਪਹਿਲੋਂ ਹੀ ਨਾ ਸਾਡਾ ਬੁਰਾ ਹਾਲ ਲੋਕਾਂ ਦੇ ਸਾਹਮਣੇ ਆ ਜੇ। ਤੇ ਇਹ ਵਾਲੀ ਜਿਹੜੀ ਇਲੈਕਸ਼ਨ ਆ, ਇਹ ਜਿਹੜੀ 27 ਚ ਆਪਣੀ ਅਕਾਲੀ ਦਲ ਦੀ ਸਰਕਾਰ ਆ ਰਹੀ ਆ, ਇਹ ਸਮਝੋ ਜਿਹੜਾ ਮੁੱਢ ਬੱਝਣਾ ਨਾ, ਉਹਦੇ ਵਿੱਚ ਇਹਨੇ ਬਹੁਤ ਵੱਡੀ ਹੈਲਪ ਕਰਨੀ ਆ, ਬਹੁਤ ਯੋਗਦਾਨ ਪਾਉਣਾ ਇਹਨਾਂ ਇਲੈਕਸ਼ਨਾਂ ਨੇ। ਤੇ ਇਹ ਮੈਂ ਬੇਨਤੀ ਕਰਨ ਆਈ ਆ, ਵੇਖੋ ਆਉਣਾ ਤੇ ਵਲਟੋਹਾ ਸਾਹਿਬ ਨੇ ਸੀਗੇ, ਸਭ ਨੂੰ ਪਤਾ ਵਾ ਵੀ ਉਹਨਾਂ ਦੀ ਸੇਵਾ ਚੱਲ ਰਹੀ ਆ, ਇਸ ਕਰਕੇ ਸੇਵਾ ਦੇ ਵਿੱਚ ਉਹ ਨਹੀਂ ਆ ਸਕਦੇ। ਤੇ ਇਹ ਵੀ ਸਮਝੋ ਵੀ ਸਾਰੇ ਅਕਾਲੀ ਦਲ ਨੂੰ ਵਧਾਈਆਂ ਵੀ ਆਪਣੇ ਵਲਟੋਹਾ ਸਾਹਿਬ ਜਿਹੜੇ ਆ, ਉਹਨਾਂ ਦੀ ਵਾਪਸੀ ਹੋ ਗਈ ਹੈ। ਤੇ ਆਪਣੇ ਵਰਕਰਾਂ 'ਚ, ਭੈਣ ਭਰਾ, ਆਪਣੇ ਸਾਰੇ ਜਰਨੈਲਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਹੜੀਆਂ ਪਹਿਲੀਆਂ ਇਲੈਕਸ਼ਨਾਂ ਵੇਖਦੇ ਹੁੰਦੇ ਆ ਨਾ, ਮੈਂ ਵੇਖਦੀ ਉਹਨਾਂ ਨਾਲੋਂ ਹੁਣ ਦੀ ਇਲੈਕਸ਼ਨ 'ਚ ਜ਼ਮੀਨ ਅਸਮਾਨ ਦਾ ਫਰਕ ਆ। ਬਹੁਤ ਜ਼ਿਆਦਾ ਸਾਰਿਆਂ 'ਚ ਉਤਸ਼ਾਹ ਵਾ। ਤੇ ਇਹ ਜਿਹੜੀ ਇਲੈਕਸ਼ਨ ਆ, ਜੇ ਆਪਾਂ ਫਰਜ਼ ਕਰੋ, ਉਹ ਤਿੰਨ ਆ ਆਪਣੇ ਕੋਲ ਇਸ ਵੇਲੇ ਸੀਟਾਂ। ਇੱਕ ਹੈਗੀ ਆ ਜ਼ਿਲ੍ਹਾ ਪ੍ਰੀਸ਼ਦ ਆਹ ਵਾਲੀ ਜਿਹੜੀ ਆ ਸੀਤਲ ਸੌਂ ਦੀ, ਦੂਜੀ ਆ ਭਾਜੀ ਵੀਰ ਜਰਨੈਲ ਸਿੰਘ ਦੀ, ਤੇ ਤੀਸਰੀ ਆ ਆਪਣੀ ਸੁਰ ਸਿੰਘ ਵਾਲੀ, ਆਪਣੇ ਲਾਲੀ ਦੀ। ਲਾਲੀ ਵੀਰ ਦਾ ਨਾਂ ਕੀ ਪੂਰਾ? ਹਾਂ, ਵੀਰ ਛੋਟਾ ਸਾਡਾ ਬੱਚਾ ਹੀ ਆ, ਰਣਜੀਤ ਸਿੰਘ ਲਾਲੀ ਦੀ। ਜੇ ਆਪਾਂ ਤਿੰਨੇ ਜਿੱਤ ਜਾਂਦੇ ਆ ਨਾ, ਸਮਝੋ ਵੀ ਆਪਾਂ ਵਿਧਾਨ ਸਭਾ 'ਚ ਸਾਰਾ ਖੇਮਕਰਨ ਹਲਕਾ ਹੀ ਜਿੱਤ ਲਿਆ।
ਇਹ ਇੰਨਾ ਜ਼ਿਆਦਾ ਆਪਣਾ ਮਾਨ ਤਾਨ ਸਾਰਿਆਂ ਦਾ ਵਧਣਾ। ਤੇ ਦੂਜਾ ਦੇਖੋ, ਕੰਮ ਕਰਨ ਦਾ ਜਿੱਦਾਂ ਤਰੀਕਾ ਵਾ ਵਲਟੋਹਾ ਸਾਹਿਬ ਦਾ, ਉਹਨਾਂ ਨੇ ਕਦੀ ਐਮਐਲਏ ਨਹੀਂ ਸਮਝਿਆ। ਮੈਨੂੰ ਲੱਗਦਾ ਜਦੋਂ ਤੱਕ ਆਪਣੀ ਸਰਕਾਰ ਸੀ, ਕੋਈ ਵੀ ਜਿੰਨੇ ਬੈਠੇ ਆ, ਕਿਸੇ ਨੇ ਨਹੀਂ ਸਮਝਿਆ ਹੋਣਾ ਵੀ ਪਿੰਡ ਦਾ ਸਰਪੰਚ ਇੱਕ ਆ, ਕਿਸੇ ਨੇ ਨਹੀਂ ਇਹ ਸਮਝਿਆ ਹੋਣਾ ਵੀ ਚੇਅਰਮੈਨ ਆ ਤੇ ਸੁੱਖ ਭਾਜੀ ਚੇਅਰਮੈਨ ਆ। ਸਾਰੇ ਆਪਾਂ ਚੇਅਰਮੈਨ ਸੀ, ਸਾਰੇ ਸਰਪੰਚ ਸੀ ਤੇ ਸਾਰੇ ਹੀ ਆਪਾਂ ਐਮਐਲਏ ਸੀ। ਕਦੇ ਇਦਾਂ ਨਹੀਂ ਹੋਈ ਕਿ ਆਪਣੇ ਵਰਕਰਾਂ ਦੀ ਠਾਣੇ ਪਟਾਣੇ ਕੋਈ ਹੇਠੀ ਹੋਵੇ, ਕੋਈ ਬੀਬੀਆਂ ਦੀ ਕਿਸੇ ਤਰ੍ਹਾਂ ਦੀ ਕੋਈ ਇਨਸਲਟ ਹੋਈ ਹੋਵੇ। ਜਾਂ ਹੁਣ ਵੇਖੋ ਸਰਕਾਰ ਆ ਨਾ, ਇਹ ਸਰਕਾਰ ਨਹੀਂ ਆ, ਗੁੰਡਾਗਰਦੀ ਦਾ ਦਿਨ ਦਿਹਾੜੇ ਨਾਚ ਹੋ ਰਿਹਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।